ਰਾਗ ਮਹਲਾ ਰਾਗ ਏਕ ਪੰਚ ਬਰਵਾਣੀ ਸਾਮੀ ਸੰਗ ਉਤਰਦੀ।
ਇੱਧਰ।
ਪ੍ਰਥਮਾ ਭੈਰਵੀ ਬਿਲਾਵਲੀ, ਪੁੰਨਿਆਸੀ ਗਾਵੈ ਬੰਗਲੀ, ਪੁੰਨ ਅਸਲੀ ਕੀ ਕੀ ਪਈ ਵਾਰੀ, ਓਟਾ ਰੋਟੀ ਪੰਚ ਵਾਰੀ। ਅਸ਼ਟ ਪੁੱਤਰ ਪੈਰਵਤੀ ਗਾਵੈ ਵਾਰ, ਠਾਕੁਰ ਦੁਤੀਆ ਮਾਲ ਕਉ ਸਭ ਤਾਪੈ, ਛੰਦ ਰਾਗਣੀ ਪੰਚ ਪਾਪੈ। ਗਾਉਣ ਘੜੀ ਹਰਦੇਵ ਗੰਧਾਰੀ, ਗੰਧਾਰੀ ਸੁਰ ਕੀ ਉਚਾਰੀ, ਧਨਾਸਰੀ ਪੰਚ ਗਾਈ, ਮਾਲ ਰਾਗ ਕਉ ਸਤਸੰਗ ਲਾਈ। ਮਾਰੂ ਮਸਤਿ ਅੰਗ ਨਿਵਾਰਾ, ਪਰਬਲ ਚੰਦ ਕਉ ਤਖਤ ਭਾਰਾ, ਕਉ ਖਾਟਿਆ ਕਉ ਆਨੰਦ ਗਾਏ। ਸੰਸਾਰ ਸੰਗਤ ਸੁਖ ਉਠੈ ਤਾਨ ਕਲੋਲ, ਗਾਇਨ ਤਾਰ ਮਿਲਾਵਈ ਤੇ ਲੰਗੀ ਦੇਵ ਪ੍ਰਿਆਈ। ਬਗਲ ਮਗਾ ਗਾਵੈ ਸਰਸਵ ਕੁੰਤ ਕੁਮੋਦਾ, ਅਸ਼ਟ ਪੁੱਤਰ ਮੈਂ ਸਹਿ ਸਵਾਰੀ, ਪੁੰਨਿਆਈ ਦੀਪਕ ਕੀ ਲਾਰੀ। ਪਾਚੇ ਪਟ ਮੰਜਰੀ, ਤੋਦੀ ਕਈ ਅਲਾਪ, ਕਾਮੋਦੀ ਅਗੁਜਰੀ, ਸੰਗ ਦੀਪਕ ਕੇ ਤਾਪ। ਰੰਗਣ ਲਾਵੈ, ਬੈਰਾਰੀ ਕਰਣਾ ਪੀ ਧਰੀ, ਪੰਚੋ ਪਾਪੀ। ਕਾਲ ਕਾਰੀ ਸਾਗਰਾ, ਕਾਲ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਣ ਗੁਣੀ, ਉਤੈ ਸੁਰ ਸੁ ਕੀਨੀ, ਮੇਘ ਰਾਗ ਸਿਉ ਪੰਚ ਚੀਨੀ। ਬੈਰਾ ਕਰ ਗਜ ਧਰ ਕੇਦਾਰਾ, ਜਬਲੀ ਤਰ ਨਟਿਆ ਜਲ ਤਾਰਾ। ਪੁੰਨ ਗਾਵੈ ਸ਼ੰਕਰ ਸਿਆਮਾ।
ਕਉ ਦਾਤ ਜਾਣੈ ਨੀਸਾਨ, ਗਾਵੈ ਕਉ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਕਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇ, ਗਾਵੈ ਕੋ ਜੀੜੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਏਕਾ ਹੱਥ ਰਾਹਾ ਦੂਰ ਕਥਨਾ ਕਥੀ ਨਾ ਆਵੈ ਤੋਟ। ਗਤ ਗਤ ਗਤੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਠੱਗ ਖਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਅਪਾਰ, ਆਖੈ ਮੰਗਹਿ ਦੇ ਦੇ ਦਾਤ ਕਰੇ ਦਾਤਾਰ।
ਤਿਲ ਕੈ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੈ ਬੋਲਣ ਬੋਲੀਐ ਜਿਤ ਸੁਣ ਕਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਹ ਬੁੱਧਵਾਰ। ਨਾਨਕ ਕਹੈ ਜਾਣੀਐ ਸਾਚ ਆਪੇ ਸਚਿਆਰ। ਥਾਪਿਆ ਨਾ ਜਾਇ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਣ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਵ ਦੁਖ ਭਰ ਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ ਆਈਆ। ਸ਼ਬਦ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ। ਸਿਫਤ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੁ ਸਾਚ ਨਾਮ ਆਧਾਰ ਮੇਰਾ। ਜਿਨ ਭੁਖਾ ਸਭ ਗਵਾਈਆਂ ਸਾਂਤ ਸੁਖ ਮਨਿ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਗੁਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਜਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ
ਪਿੰਡ ਸਭ ਤੇਰੀ ਰਾਸ, ਨਾਨਕ ਤੇਰੇ ਸੋਗ ਘਨੇਰੇ ਕੋਇ ਨ ਜਾਣੀ। ਅੰਤ ਉੱਚੇ ਤੇ ਉੱਚਾ ਭਗਵੰਤ, ਗੁਰ ਸਮਗਰੀ ਸਭ ਤੇਰੀ ਸਭ ਮਿਤ ਤੁਮਰੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਅਰਦਾਸ ਹਮਾਰੀ, ਪਿੰਡ ਸਭ ਤੇਰਾ ਵਾਹਿਗੁਰੂ। ਮੇਰਾ ਵਾਹਿਗੁਰੂ।
ਅਰਜਨ ਹਰਗੋਬਿੰਦ ਨੂੰ ਗੁਰ ਸੋਹਰਾ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਪੰਜਾਂ ਪਿਆਰੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚੇਤੇ ਆਵੇ। ਚੇਤੇ ਆਊਗਾ ਸਭ ਦਾ ਸੰਕਟ ਹੋਵੇ, ਜਾਂਦਾ ਖਾਲਸਾ ਸਾਹਿਬ ਖਾਲਸਾ ਰੱਖਿਆ ਰਹਿ ਦੇਸ਼ ਦੇਸ਼ ਫਤਿਹ। ਜ਼ਿੰਦਗੀ ਪੈੜੀ ਗੁਰ ਕੀ ਜੀਤ ਸ੍ਰੀ ਸਾਹਿਬ ਸਹਾਇ ਖਾਲਸਾ ਜੀ ਕੇ ਬੋਲ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਅੰਮ੍ਰਿਤ ਦੇ ਦਾਤੇ ਦਸ਼ਮੇਸ਼ ਪਾਤਸ਼ਾਹ ਜੀ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਬਾਬਾ ਜੀ, ਆਪ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਰੱਖਿਓ ਲੜੀ ਦੇ ਮਹਾਰਾਜ ਸੱਚੇ ਪਾਤਸ਼ਾਹ ਭੋਗ ਪਏ। ਪਾਠੀ ਸਿੰਘਾਂ ਨੇ ਜਾਪ ਕੀਤਾ, ਸੁਰਤਿਆ ਸਰਵਣ ਕੀਤਾ, ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਹੋਈਆਂ ਭੁੱਲਾਂ ਦੀ ਮਾਫ਼ੀ ਦਿਓ, ਅੱਗੇ ਤੋਂ ਸੁਮੱਤ ਬਖਸ਼ੋ। ਪੜ੍ਹੀ ਸੁਣੀ ਬਾਣੀ ਸੱਚਖੰਡ ਪ੍ਰਵਾਨ ਕਰੋ। ਪੜ੍ਹਦੇ ਸੁਣਦੇ ਸਭ ਲਾਹੇਵੰਦ ਹੁੰਦੇ ਪਾਤਸ਼ਾਹ। ਜੋ ਗੁਰਮੁਖ ਪਿਆਰਿਆਂ ਨੇ ਆਪ ਦੀਆਂ ਖੁਸ਼ੀ ਕੀਤੀਆਂ ਨੇ, ਉਹਨਾਂ ਦੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਕਰੋ, ਕਰੋ, ਨਾਮ ਦੀਆਂ ਦਾਤਾਂ ਤੰਦਰੁਸਤੀਆਂ ਬਖਸ਼ੋ। ਆਪ ਦੇ ਗੁਰੂ ਘਰ ਦੇ ਪ੍ਰੀਤਮਾਨ ਆਪ ਜੀ ਪ੍ਰਵਾਨ ਕੀਤੀ ਹੈ, ਮੈਂ ਤੁਹਾਡਾ ਧੰਨਵਾਦ ਕਰਦੇ ਹੋਏ ਉਹਨਾਂ ਵੱਲੋਂ ਸੋਹਣੇ ਸੋਹਣੇ ਰੁਮਾਲੇ 500 ਰੁਪਈਆ ਲੰਗਰਾਂ ਵਾਸਤੇ ਭੇਜਿਆ, ਦਰਬਾਰ ਪ੍ਰਵਾਨ ਕਰੋ। ਭਾਈ ਸੁਖਪ੍ਰੀਤ ਸਿੰਘ ਜੀ, ਸਤਨਾਮ ਸਿੰਘ ਜੀ, ਸਨ ਸਰਦਾਰ ਗੁਰਵਿੰਦਰ ਸਿੰਘ ਜੀ, ਪਿੰਡ ਨੱਥ ਮੋਕਰਾ ਤੋਂ ਮਹਾਰਾਜ ਵਿਦੇਸ਼ ਗਏ ਨੇ, ਚੜ੍ਹਦੀ ਕਲਾ ਵਾਸਤੇ ਬੇਨਤੀ ਕੀਤੀ, ਪੱਕੇ ਹੋ ਜਾਣ, ਬੇਨਤੀ ਪ੍ਰਵਾਨ ਕਰਿਓ। ਕਮਾਈਆਂ ਬਰਕਤਾਂ ਪਾਉਣੀਆਂ। ਭਾਈ ਰਵਿੰਦਰ ਸਿੰਘ ਜੀ, ਸਨ ਸਰਦਾਰ ਹਰਬੰਸ ਸਿੰਘ ਜੀ, ਪਿੰਡ ਧਰਦੇਓ, ਵਿਦੇਸ਼ ਗਏ ਨੇ, ਤੁਹਾਡਾ ਧੰਨਵਾਦ ਕੀਤਾ ਹੈ, ਪੱਕੇ ਹੋ ਜਾਣ ਬੇਨਤੀ ਕੀਤੀ ਹੈ। 1000 ਰੁਪਈਆ ਲੰਗਰਾਂ ਵਾਸਤੇ ਭੇਜਿਆ, ਦਾਸ ਪ੍ਰਵਾਨ ਕਰੋ। ਦਿਲਬਾਗ ਸਿੰਘ ਜੀ, ਸਨ ਸਰਦਾਰ ਜਸਵੰਤ ਸਿੰਘ ਜੀ, ਬੱਚੇ ਵਿਦੇਸ਼ ਗਏ ਨੇ, ਮਹਾਰਾਜ ਤੁਹਾਡਾ ਧੰਨਵਾਦ ਕੀਤਾ ਹੈ। ਕੋਮਲਪ੍ਰੀਤ ਨੂੰ ਕੰਮ ਮਿਲ ਜਾਵੇ, ਬੇਨਤੀ ਕੀਤੀ ਹੈ। ਵਿਪਨਜੀਤ ਮਹਾਰਾਜ, ਇਹਨਾਂ ਪਰਿਵਾਰਾਂ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਭੋਗ ਤੋਂ ਉਪਰੰਤ ਆਪ ਜੀ ਨੂੰ ਸੋਹਣੇ ਸੋਹਣੇ ਰੁਮਾਲੇ ਚਾੜ੍ਹਨੇ ਕੀਤੇ ਨੇ, ਆਪ ਨੇ ਅੰਗੀਕਾਰ ਕੀਤੇ ਨੇ। ਪਰਿਵਾਰਾਂ ਦੀ ਇੱਜ਼ਤ ਰੱਖਣੀ ਹੈ, ਤੇ ਕਿਰਤ ਵਾਲੇ ਬਣਨਾ, ਬੱਚਿਆਂ ਦੀ ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ, ਕਮਾਈਆਂ ਦੀ ਬਰਕਤਾਂ ਪਾਉਣੀਆਂ, ਪਾਠੀ ਸਿੰਘਾਂ ਵਾਸਤੇ ਮਾਇਆ ਹਾਜ਼ਰ ਹੈ, ਖਜ਼ਾਨਿਆਂ ਦੇ ਵਸਤਾਂ ਵਸਤਾਂ ਲਿਆਉਣ ਕਰਕੇ ਲੰਗਰ ਸਜਾਏ ਨੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜੀਆਂ ਨੇ। ਸੇਵਾ ਕਰਦਿਆਂ ਭੁੱਲਾਂ ਹੋ ਜਾਂਦੀਆਂ ਨੇ, ਹੋਈਆਂ ਭੁੱਲਾਂ ਦੀ ਮਾਫ਼ੀ ਦਿਓ, ਅੱਗੇ ਤੋਂ ਸੁਮੱਤ ਬਖਸ਼ੋ। ਤਿਆਰ ਕੀਤਾ ਪ੍ਰਸ਼ਾਦ ਆਪ ਜੀ ਨੂੰ ਪ੍ਰਵਾਨ ਹੋਵੇ। ਨਾਨਕ ਭੁੱਸੜੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੇ ਗੁਰੂ ਮਨਾਇਆ, ਰਜ ਰਜ ਸੇਈ ਖਾਏ। ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕੇ ਸਤਿਨਾਮ ਸ੍ਰੀ ਵਾਹਿਗੁਰੂ ਆਪ ਦਾ ਨਾਮ ਜਪੇ। ਹਰ ਹਾਜ਼ਰ ਸੰਗਤਾਂ ਨੇ ਇਸ ਤਰ੍ਹਾਂ ਹੀ ਦਰਗਾਹ ਰਸਤਾਂ ਵਸਤਾਂ ਭੇਜਦੇ ਰਹੋ। ਆਪ ਦੀਆਂ ਸੰਗਤਾਂ ਆਪ ਦੀਆਂ ਖੁਸ਼ੀਆਂ ਲੈਂਦੀਆਂ ਰਹਿਣ, ਆਪ ਦੇ ਲੋਹ ਲੰਗਰ ਖਪਦੇ ਰਹਿਣ ਤੇ ਆਪ ਦੀਆਂ ਸੰਗਤਾਂ ਛਕਦੀਆਂ ਛਕਾਉਂਦੀਆਂ ਸਭ ਆਵੇ। ਜੋ ਅੜੇ ਸੋ ਝੜੇ, ਸਰਤ ਪਰੇ ਸੋ ਤਰੇ। ਨਾਨਕ ਨਾਮ।
ਭਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਦੋਹਰਾ। ਆਗਿਆ ਭਈ ਅਕਾਲ ਕੀ।
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਹੁਕਮ ਕੋ ਮਿਲਬੋ ਚਾਹੇ।
ਗੁਰ ਸ਼ਬਦ ਮਿਲੇ।
ਰਾਜ ਕਰੇਗਾ ਖਾਲਸਾ।
ਆਕੀ ਰਹੇ ਨ ਕੋਇ।
ਭਾਵ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ਼ ਹੈ।
ਚੜ੍ਹੇ ਸੋ ਉਤਰੇ ਪਾਰ।
ਜੋ ਸਰਧਾ ਕਰ ਸੇਵਦੇ।
ਗੁਰ ਪਾਰ ਉਤਾਰਨਹਾਰ।
ਖੰਡਾ ਜਾ ਕੇ ਹਾਥ ਮੈਂ। ਜੋ ਹਮਰੀ ਰੱਖਿਆ ਕਰੇ। ਨਾਨਕ ਗੁਰੂ ਗੋਬਿੰਦ ਸਿੰਘ। ਜਗ ਮਗ ਜੋਤ ਬਰਾਤ ਰਹੇ ਸ੍ਰੀ ਹਰਿ ਨਗਰ। ਦੋਹਰਾ। ਸਗਲ ਦਵਾਰ ਕੋ ਛਾਡ ਕੇ ਗਹਿਓ ਬਾਂਹਿ ਗਏ ਕੀ ਲਾਜ ਅਸ। ਸਗਲ ਦਵਾਰ ਕੋ ਛਾਡ ਕੇ ਬਾਂਹਿ ਗਏ ਕੀ ਲਾਜ ਅਸ।
ਗੋਬਿੰਦ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਿਸਰ ਨਹੀਂ ਉਤਾਰ ਆਪਣਾ ਨਾਮ ਦੇਵ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂੜ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂੜ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।